ਕਿਸਾਨੀ ਅੰਦੋਲਨ ਨੂੰ ਲੈ ਕੇ ਹੁਣ ਰਵਨੀਤ ਸਿੰਘ ਬਿੱਟੂ ਨੇ, ਜਿਹੜੇ ਬੀਜੇਪੀ ਦੇ ਮੰਤਰੀ ਨੇ, ਉਹਨਾਂ ਦਾ ਵੱਡਾ ਬਿਆਨ ਦੇਖਣ ਨੂੰ ਮਿਲਿਆ। ਰਵਨੀਤ ਸਿੰਘ ਬਿੱਟੂ ਨੇ ਕਿਸਾਨ ਲੀਡਰਾਂ ਤੇ ਇਲਜ਼ਾਮ ਲਗਾਉਂਦੇ ਕਿਹਾ ਕਿ ਜਿੰਨੇ ਵੀ ਨੌਜਵਾਨ ਕਿਸਾਨ ਨੇ ਜਿਹੜੇ ਜ਼ਖਮੀ ਹੋਏ ਨੇ ਜਾਂ ਕਿਸੇ ਦੀ ਵੀ ਡੈਥ ਹੋਈ ਆ, ਉਹਨਾਂ ਦੇ ਪਿੱਛੇ ਜਿਹੜੇ ਕਿਸਾਨ ਲੀਡਰ ਜ਼ਿੰਮੇਵਾਰ ਨੇ, ਕਿਉਂਕਿ ਇਹਨਾਂ ਨੂੰ ਦਿੱਲੀ ਜਾਣ ਤੋਂ ਕੋਈ ਨਹੀਂ ਰੋਕਦਾ। ਜੇਕਰ ਕਿਸਾਨ ਲੀਡਰ ਚਾਹੁੰਦੇ ਹੀ ਦਿੱਲੀ ਜਾਣਾ ਟਰੈਕਟਰ ਟਰਾਲੀਆਂ ਤੇ ਨਾਲ ਹਥਿਆਰ ਲੈ ਕੇ, ਤਲਵਾਰ ਲੈ ਕੇ, ਤਾਂ ਇਹਨਾਂ ਨੂੰ ਦਿੱਲੀ ਕੌਣ ਜਾਣ ਦੇਗਾ?
ਆ ਤੁਹਾਡੇ ਜ਼ਿਲ੍ਹਿਆਂ ਦੇ ਉਗਰਾਹਾਂ ਸਾਹਿਬ ਨੇ, ਚਾਹੇ ਲੱਖੋਵਾਲ ਸਾਹਿਬ ਸੀਗੇ ਕਿਸੇ ਵੇਲੇ ਉਹਨਾਂ ਦੇ ਬੇਟੇ ਆ, ਚਾਹੇ ਰਾਜੇਵਾਲ ਸਾਹਿਬ। ਰਾਜੇਵਾਲ ਸਾਹਿਬ ਦਾ ਅੱਜ ਬਿਆਨ ਤੁਸੀਂ ਸੁਣਿਆ ਹੋਣਾ ਵੀ ਕਿਸ ਤਰੀਕੇ ਨਾਲ ਉਹਨਾਂ ਨੇ ਕਿਹਾ ਵੀ ਇਹ ਬਲੈਕਮੇਲ ਕਰਨ ਲਈ ਜਿਹੜੇ ਉਹ ਆਪਣੇ ਆਪ ਹੀ ਪਤਾ ਨਹੀਂ ਕਿੰਨੇ ਸੌ ਦੀ ਗਿਣਤੀਆਂ 'ਚ ਨਾਂ ਬਣਾਈ ਬੈਠੇ ਆ, ਜਿਵੇਂ ਦੱਸਿਆ ਬਿੱਲਾ ਲਾਇਆ, ਤੇ ਅੱਜ ਉਹਨਾਂ ਨੇ ਆਪ ਕਿਹਾ ਵੀ ਇਹ ਬਹੁਤ ਵੱਡਾ ਬਲੈਕਮੇਲਿੰਗ ਦਾ ਧੰਦਾ ਸ਼ੁਰੂ ਹੋ ਗਿਆ, ਇਹ ਤੋਂ ਬਹੁਤ ਲੋਕ ਜਿਹੜੇ ਡਰਦੇ ਆ, ਬਚਦੇ ਆ। ਉਦੋਂ ਬਾਅਦ ਇਹ ਗੱਲ ਚਲੋ ਛੱਡੋ, ਪਰ ਮੈਂ ਇਹ ਗੱਲ ਕਹਿਣਾ ਚਾਹੁੰਦਾ, ਜਿਹੜੇ ਕਹਿੰਦੇ ਸੀ ਰੋਕਿਆ ਉਹ ਨੌਜਵਾਨ, ਇਹ ਬੱਚੇ ਇਹਨਾਂ ਨੇ ਮਰਵਾਤੇ, ਉਹ ਜਿਹਦੇ ਗੋਲੀ ਵੱਜੀ ਉਹਦਾ ਪਰਿਵਾਰ ਜਾਣੇ। ਅੱਜ ਕਿਵੇਂ ਕਿਸਾਨ ਲੀਡਰ ਨੇ ਜਿਹੜੇ ਉਹ ਦੋ ਤਿੰਨ ਨੇ, ਜਿਹੜੇ ਚਾਰ ਨੇ, ਉਹ ਦਿੱਲੀ ਵੀ ਚਲੇ ਗਏ, ਦਿੱਲੀ 'ਚ ਉਤਰ ਕੇ ਪਾਰਲੀਮੈਂਟ 'ਚ ਵੀ ਚਲੇ ਗਏ, ਪਾਰਲੀਮੈਂਟ 'ਚ ਉਤਰ ਕੇ ਰਾਹੁਲ ਗਾਂਧੀ ਦੇ ਆਪਣੀ ਪਾਰਲੀਮੈਂਟ ਦੇ ਅੰਦਰ ਮਿਲ ਕੇ ਵੀ ਫੋਟੋਆਂ ਖਿਚਾ ਲਿਆ, ਬਾਹਰ ਖੜੇ ਮੀਡੀਆ ਨਾਲ ਸੰਬੋਧਨ ਕਰ ਰਹੇ ਸੀ, ਤੇ ਉਹ ਗੱਡੀਆਂ 'ਚ ਬਹਿ ਕੇ ਦਿੱਲੀ ਤੋਂ ਵਾਪਸ ਆ ਕੇ ਫਿਰ ਸ਼ੰਭੂ ਬਹਿ ਗਏ। ਫਿਰ ਭਾਈ ਦਿੱਲੀ ਤਾਂ ਤੁਸੀਂ ਪਹੁੰਚ ਗਏ ਸੀ, ਹੋਰ ਦਿੱਲੀ ਕਿਵੇਂ ਪਹੁੰਚਣਾ ਸੀ? ਤੇ ਕੌਣ ਰੋਕਦਾ ਤੁਹਾਨੂੰ ਦਿੱਲੀ ਪਹੁੰਚਣੋਂ?
ਬਹੁਤ ਵੱਡੀ ਗੱਲ ਹੈ।
ਤੁਸੀਂ ਦਿੱਲੀ ਕਿਸ ਤਰੀਕੇ ਨਾਲ ਜਾਣਾ ਚਾਹੁੰਦੇ ਹੋ? ਬੱਸ 'ਚ ਜਾਣਾ ਚਾਹੁੰਦੇ ਹੋ, ਟ੍ਰੇਨ 'ਚ ਜਾਣਾ ਚਾਹੁੰਦੇ ਹੋ, ਜਹਾਜ਼ 'ਚ ਜਾਣਾ ਚਾਹੁੰਦੇ ਹੋ, ਗੱਡੀ 'ਚ ਜਾਣਾ ਚਾਹੁੰਦੇ ਹੋ, ਜਾਓ, ਕੌਣ ਰੋਕਦਾ ਤੁਹਾਨੂੰ? ਹਾਂ, ਜੇ ਤੁਸੀਂ ਅਸਲੇ ਲੈ ਕੇ, ਜੇ ਤੁਸੀਂ ਡੰਡੇ, ਕਿਰਪਾਨਾਂ, ਗੰਡਾਸੇ ਲੈ ਕੇ ਜਾਓਗੇ, ਫਿਰ ਕੌਣ ਜਾਣ ਦੇ ਦੂ? ਤੁਸੀਂ ਜਾ ਕੇ ਜਾਂ ਮੈਂ ਲਾ ਕੇ ਦਿਖਾ ਲਵਾਂ। ਸਾਰੇ ਤੁਸੀਂ ਫੋਟੋਆਂ ਦੇਖੀਆਂ, ਇੱਥੋਂ ਇਹ ਗੱਲ ਐਕਸਪੋਜ਼ ਹੋ ਗਈ ਵੀ ਕੋਈ ਰੋਕਿਆ ਨਹੀਂ, ਤੇ ਪਾਰਲੀਮੈਂਟ ਤੋਂ ਵੱਡੀ ਜਗ੍ਹਾ ਹੀ ਨਹੀਂ ਗੀ ਜਿੱਥੇ ਕਾਨੂੰਨ ਬਣਦੇ, ਉਸ ਪਾਰਲੀਮੈਂਟ 'ਚ ਕਮਰਿਆਂ 'ਚ ਬੈਠੇ ਸੀਗੇ, ਉੱਥੇ ਸਾਰੀ ਗੱਲ ਕਰਕੇ ਆਏ ਨੇ। ਤੇ ਹੁਣ ਮੈਂ ਸਾਰੇ ਕਿਸਾਨ ਭਰਾਵਾਂ ਨੂੰ ਕਹਿਣਾ ਚਾਹੁੰਦਾ ਹਾਂ, ਪਿੰਡਾਂ 'ਚ ਹੁਣ ਤੁਸੀਂ ਦੇਖ ਲਿਆ ਵੀ ਜਿਹੜਾ ਕਹਿੰਦੇ ਸੀ ਬੀਜੇਪੀ ਦੀ ਸਰਕਾਰ ਰੋਕਦੀ ਆ, ਜੇ ਗੱਲ ਕਰਨ ਗਏ ਤਾਂ ਦਿੱਲੀ ਦੇ ਅੰਦਰ ਪਾਰਲੀਮੈਂਟ 'ਚ ਵੀ ਬੈਠ ਕੇ ਆਏ ਨੇ। ਹਾਂ, ਜੇ ਆਪਾਂ ਮਰਨ ਲੜਨ ਜਾਣਾ, ਕੁੱਟਣ ਜਾਣਾ, ਫਿਰ ਤਾਂ ਕਾਨੂੰਨ ਨੇ ਆਪਣਾ ਕੰਮ ਕਰਨਾ, ਉਹ ਕੋਈ ਵੀ ਸਰਕਾਰ ਹੋਵੇ। Thank you, thank you.
ਹਾਲਾਂਕਿ ਰਵਨੀਤ ਸਿੰਘ ਬਿੱਟੂ ਨੇ ਇਹ ਵੀ ਕਿਹਾ, ਜੇਕਰ ਕਿਸਾਨ ਸ਼ਾਂਤਪੂਰਵਕ ਤਰੀਕੇ ਨਾਲ ਆਪਣੀਆਂ ਗੱਡੀਆਂ, ਕਾਰਾਂ, ਬੱਸਾਂ, ਬੇਸ਼ੱਕ ਉਹ ਹਵਾਈ ਜਹਾਜ਼ ਰਾਹੀਂ ਦਿੱਲੀ ਜਾਣ, ਉਹਨਾਂ ਨੂੰ ਕੋਈ ਨਹੀਂ ਰੋਕੇਗਾ। ਜੇਕਰ ਉਹ ਜੇਕਰ ਸ਼ਾਂਤਪੂਰਵਕ ਤਰੀਕੇ ਨਾਲ ਪ੍ਰਦਰਸ਼ਨ ਕਰਦੇ ਹਨ ਤਾਂ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਕੋਈ ਨਹੀਂ ਰੋਕ ਸਕਦਾ। ਬੀਤੇ ਦਿਨ ਹੀ ਉਹ ਪਾਰਲੀਮੈਂਟ 'ਚ ਦਿੱਲੀ ਜਾ ਕੇ ਆਏ ਨੇ, ਰਾਹੁਲ ਗਾਂਧੀ ਨੂੰ ਮਿਲ ਕੇ ਆਏ ਨੇ, ਸੰਸਦ ਤੱਕ ਪਹੁੰਚੇ ਨੇ, ਉਹਨਾਂ ਨੂੰ ਕਿਸੇ ਦੇ ਵੱਲੋਂ ਵੀ ਨਹੀਂ ਰੋਕਿਆ ਗਿਆ। ਪਰ ਜੇਕਰ ਕਿਸਾਨ ਚਾਹੁੰਦੇ ਹੀ ਅਸੀਂ ਕਿਸਾਨ ਜੇਕਰ ਚਾਹੁੰਦੇ ਹੀ ਹਨ ਕਿ ਅਸੀਂ ਦਿੱਲੀ ਜਾਵਾਂਗੇ ਹਥਿਆਰਾਂ ਨਾਲ, ਤਾਂ ਉਹਨਾਂ ਨੂੰ ਕੋਈ ਨਹੀਂ ਜਾਣ ਦੇਵੇਗਾ। ਹਥਿਆਰਾਂ ਨਾਲ ਤਾਂ ਦਿੱਲੀ ਮੈਂ ਤੱਕ ਨਹੀਂ ਜਾਣ ਸਕਦਾ, ਉਹ ਤਾਂ ਫਿਰ ਵੀ ਕਿਸਾਨ ਕਿਵੇਂ ਚਲੇ ਜਾਣਗੇ? ਜੇ ਚੱਲਦੇ ਹਾਂ, ਰਵਨੀਤ ਸਿੰਘ ਬਿੱਟੂ ਨੇ ਕਿਸਾਨਾਂ ਨੂੰ ਲੈ ਕੇ ਵੱਡਾ ਬਿਆਨ ਦਿੱਤਾ, ਜਿਸ ਤੋਂ ਬਾਅਦ ਕਿਸਾਨ ਜਥੇਬੰਦੀਆਂ ਲਗਾਤਾਰ ਰਵਨੀਤ ਸਿੰਘ ਬਿੱਟੂ ਦੇ ਬਿਆਨ ਤੇ ਨਿਸ਼ਾਨੇ ਸਾਧਦੀਆਂ ਜਾ ਰਹੀਆਂ ਨੇ। ਦੱਸਦੀ ਕਿਸਾਨ ਲਗਾਤਾਰ ਕਾਫੀ ਲੰਬੇ ਸਮੇਂ ਤੋਂ ਸੰਘਰਸ਼ ਤੇ ਬੈਠੇ ਨੇ, ਹਜੇ ਤੱਕ ਕਿਸਾਨਾਂ ਦੇ ਵੱਲ ਸਰਕਾਰ ਦੇ ਵੱਲੋਂ ਕੋਈ ਵੀ ਧਿਆਨ ਨਹੀਂ ਦਿੱਤਾ ਗਿਆ। ਉਹਨਾਂ ਦੀਆਂ ਮੰਗਾਂ ਤਿਉਂ ਦੀਆਂ ਤਿਉਂ ਨੇ। ਹਾਲਾਂਕਿ ਸਰਕਾਰ ਦੇ ਨਾਲ ਕਿਸਾਨਾਂ ਦੀ ਕਈ ਵਾਰ ਮੀਟਿੰਗ ਵੀ ਹੋ ਚੁੱਕੀ ਆ, ਪਰ ਕਿਸਾਨਾਂ ਦੀਆਂ ਮੰਗਾਂ ਤੇ ਕੋਈ ਵੀ ਸਹਿਮਤੀ ਨਹੀਂ ਬਣੀ।